ਇਹ ਜਿਹੜੀ ਕਮਲ ਕੌਰ ਹੈ, ਇਹ ਕਮਲ ਕੌਰ ਹੈ ਹੀ ਨਹੀਂ ਸੀ, ਇਹ ਤਾਂ ਕੰਚਨ ਕੁਮਾਰੀ ਸੀ। ਸਾਨੂੰ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਇਹਨੇ ਆਪਦਾ ਕਮਲ ਕੌਰ ਨਾਮ ਰੱਖ ਲਿਆ ਮਸ਼ਹੂਰ ਹੋਣ ਵਾਸਤੇ। ਜਿਹੜਾ ਕੋਈ ਦੇਖਦਾ ਸੀ ਅਗਲਾ ਕਹਿੰਦਾ ਵੀ ਪੰਜਾਬੀਆਂ ਦੀਆਂ ਧੀਆਂ ਭੈਣਾਂ ਆਹ ਕੁਛ ਕਰਦੀਆਂ ਨੇ।
ਜਿਸ ਤਰ੍ਹਾਂ ਦੇ ਚੀਜ਼ਾਂ ਬਾਹਰ ਆ ਰਹੀਆਂ ਨੇ ਇਸ ਵੇਲੇ ਸੋਸ਼ਲ ਮੀਡੀਆ ਦੇ ਤੌਰ ਤੇ ਵੀ ਔਰ ਪ੍ਰਸ਼ਾਸਨ ਤੇ ਵੀ, ਉਹ ਕਹਿ ਰਹੇ ਨੇ ਕਿ ਕਮਰ ਕੱਸੇ ਦੇ ਨਾਲ ਗਲ ਘੁੱਟਿਆ ਗਿਆ। ਇਹਨੂੰ ਯੂਜ਼ ਕੀਤਾ ਜਾ ਸਕਦਾ ਕਮਰ ਕੱਸੇ ਨੂੰ ਇਸ ਤਰੀਕੇ ਨਾਲ?
ਜਿਹੜੇ ਸਿੰਘ ਦੇ ਸ਼ਾਸਤਰ ਨੇ ਨਾ, ਸਿੰਘ ਨੌ ਸ਼ੇਰ ਦਾ ਵਾ, ਜਿੰਨੇ ਵੀ ਸ਼ਾਸਤਰ ਨੇ ਉਹ ਸਾਰੇ ਕੰਮ ਆ ਜਾਂਦੇ ਨੇ। ਇਹ ਤਾਂ ਜਿਹੜਾ nihang singh ਜੇ ਕੋਈ ਇਕੱਲਾ ਇੱਕ ਕਛਹਿਰੇ ਦੇ ਵਿੱਚ ਖੜਾ ਹੋਵੇ ਤਾਂ ਵੀ ਸਿੰਘ ਤੋਂ ਡਰਨਾ ਚਾਹੀਦਾ। ਜਿਹੜਾ ਕਛਹਿਰੇ ਦਾ ਨਾਲਾ ਉਹ ਵੀ ਗਲ ਘੁੱਟਣ ਦੇ ਕੰਮ ਆ ਜਾਂਦਾ।
ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਜਿਹੜਾ ਗੁਰੂ ਦਾ ਸਿੱਖ ਹੈ ਉਹ ਕਦੇ ਔਰਤ ਤੇ ਹੱਥ ਤੱਕ ਨਹੀਂ ਚੁੱਕਦਾ, ਕਤਲ ਕਿਵੇਂ ਕਰ ਸਕਦਾ?
ਦਇਆ ਸਿੰਘ ਦੇ ਵਿੱਚ ਬਹੁਤ ਆ। ਛੇਤੀ ਛੇਤੀ ਕਿਸੇ ਨੂੰ ਕਹਿੰਦੇ ਨੇ, ਜਦੋਂ ਕੋਈ ਚੇਤਾਵਨੀਆਂ ਦੇ ਕੇ ਬਾਜ਼ ਨਾ ਆਵੇ, ਫਿਰ ਜਦੋਂ ਉਹ ਕਹਿੰਦੇ ਪਾਣੀ ਸਿਰ ਉੱਤੋਂ ਹੀ ਟੱਪਦਾ, ਫਿਰ ਤਾਂ ਕੁਛ ਕਰਨਾ ਹੀ ਪੈਂਦਾ ਨਾ। ਇਹ ਮਰਦ ਦਾ ਹੀ ਕੰਮ ਹੁੰਦਾ, ਸੋਧਾ ਲਾ ਕੇ ਕਹਿਣਾ ਵੀ ਅਸੀਂ ਨੇ ਮਾਰਿਆ।
ਹੂੰ
ਠੀਕ ਕੀਤਾ ਉਹਨਾਂ ਨੇ, ਗੰਦ ਸਾਫ਼ ਕਰਤਾ, ਹੋਣੇ ਚਾਹੀਦੇ ਨੇ ਇਹ।
ਬਹੁਤ ਸਾਰੀਆਂ ਵੀਡੀਓ ਹੈ ਭਾਈ amritpal singh mehron ਹੋਰਾਂ ਦੀਆਂ, ਜਿੱਥੇ ਸਮਝਾਉਣ ਚਲੇ ਜਾਂਦੇ ਨੇ ਉਹ, ਉੱਥੇ ਜਾ ਕੇ ਮੁਆਫੀਆਂ ਤੱਕ ਮੰਗਵਾਈਆਂ ਜਾਂਦੀਆਂ। ਉਹ ਤਰੀਕਾ ਠੀਕ ਨਹੀਂ ਸੀ, ਇਹ ਤਰੀਕਾ ਕਿਸੇ ਨੂੰ ਮਾਰ ਦੇਣਾ, ਕਤਲ ਹੀ ਕਰ ਦੇਣਾ।
ਜਦੋਂ ਇਹ ਜੇ ਜੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਨੇ ਖੱਚ ਪੰਜਾਬ ਦੇ ਵਿੱਚ ਗੰਦ ਪਾਉਂਦੇ ਨੇ, ਉਹ ਆਪਦਾ ਸੁਧਾਰ ਕਰ ਲੈਣ। ਨਹੀਂ ਸਿੰਘ ਹੁਣ ਸਿੱਧੇ ਹੋ ਗਏ ਆ।
ਹੂੰ
ਪੰਜਾਬ ਦੇ ਵਿੱਚ ਬਹੁਤਾ ਚਿਰ ਤੁਹਾਡਾ ਇਹ ਟਮਟਮਾ ਨਹੀਂ ਚੱਲਣਾ।
ਉਹਨਾਂ ਨੇ ਤਾਂ ਕਿਹਾ ਕਿ ਠੀਕ ਹੈ, ਮੈਂ ਪੰਜ ਸੱਤ ਸਾਲ ਦਸ ਸਾਲ ਅੰਦਰ ਲਾ ਵੀ ਲਵਾਂਗਾ, ਪਰ ਉਹ ਤੋਂ ਪਹਿਲਾਂ ਮੈਂ ਪੰਜਾਂ ਸੱਤਾਂ ਦਾ ਹੋਰ ਸੋਧਾ ਲਾ ਕੇ ਜਾਊਂਗਾ ਜਿਹੜੇ।
ਜੇ ਕੋਈ
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਕੱਲ ਤੋਂ ਜਾਣੀ ਕਰੀਬ ਅੜਤਾਲੀ ਕੁ ਘੰਟਿਆਂ ਤੋਂ ਇੱਕ ਖਬਰ ਬਹੁਤ ਜ਼ਿਆਦਾ ਤੁਸੀਂ ਸੁਣ ਰਹੇ ਹੋ, ਜਿਸ ਦੇ ਵਿੱਚ ਇੱਕ ਇੰਸਟਾਗ੍ਰਾਮ ਇਨਫਲੂਐਂਸਰ ਕਮਲ ਕੌਰ, ਜਿਸ ਦਾ ਨਾਮ ਅਸਲ ਦੇ ਵਿੱਚ ਕੰਚਨ ਕੁਮਾਰੀ ਸੀ, ਉਸ ਦਾ ਕਤਲ ਹੋ ਗਿਆ। ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਦੀ ਹੈ ਤੇ ਕੁਝ ਘੰਟਿਆਂ ਦੇ ਬਾਅਦ ਜਦੋਂ ਸੀਸੀਟੀਵੀ ਸਾਹਮਣੇ ਆਉਂਦੀ ਹੈ, ਉਸ ਤੋਂ ਕੁਝ ਘੰਟਿਆਂ ਦੇ ਬਾਅਦ ਇਹ ਗੱਲ ਕਲੀਅਰ ਹੁੰਦੀ ਹੈ ਕਿ ਇਹ ਕਤਲ ਕੀਤਾ ਕਿਹਨੇ ਸੀ। ਇਸ ਦੀ ਜ਼ਿੰਮੇਵਾਰੀ ਜਿਹੜੀ ਹੈ ਦੋ ਸਿੰਘਾਂ ਨੇ ਲਈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਅਸੀਂ ਬਹੁਤ ਵਾਰ amritpal singh mehron, ਜੋ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਵੀ ਤੁਸੀਂ ਬਹੁਤ ਵਾਰ ਉਹਨਾਂ ਦਾ ਨਾਮ ਸੁਣਿਆ, ਬਹੁਤ ਸਾਰੇ ਮਸਲਿਆਂ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਇਨਵੋਲਵਮੈਂਟ ਰਹੀ, ਔਰ ਉਹ ਕਹਿੰਦੇ ਸੀ ਕਿ ਸਾਡੇ ਰਹਿੰਦਿਆਂ ਅਸੀਂ ਪੰਜਾਬ ਦੇ ਵਿੱਚ ਅਜਿਹਾ ਕੁਝ ਨਹੀਂ ਹੋਣ ਦੇਣਾ ਜਿਹੜਾ ਸਿੱਖ ਪੰਥ ਜਾਂ ਉਹਨਾਂ ਰਹੁ ਰੀਤਾਂ ਦੇ ਅਗੇਂਸਟ ਜਾਂਦਾ ਹੋਵੇ। ਉਹ ਪੰਜਾਬ ਨੂੰ ਇੱਕ ਸਾਂਝੀ ਧਰਤੀ ਕਹਿੰਦੇ ਆ, ਜਿਹਨੂੰ ਉਹ ਕਹਿੰਦੇ ਨੇ ਕਿ ਬੜੀ ਪਵਿੱਤਰ ਧਰਤੀ ਹੈ, ਇਸ ਤੇ ਅਸੀਂ ਅਜਿਹਾ ਕੁਝ ਨਹੀਂ ਹੋਣ ਦੇਣਾ। ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਬਹੁਤ ਵਾਰ ਕਮਲ ਕੌਰ ਨੂੰ ਕਿਹਾ ਸੀ ਕਿ ਤੁਸੀਂ ਅਜਿਹਾ ਨਾ ਕਰੋ, ਇਹ ਗਲਤ ਹੈ ਅਜਿਹਾ ਕਰਨਾ।
ਜਿਹੜੇ ਬੱਚੇ ਆ ਉਹ ਜਦੋਂ ਤੁਹਾਨੂੰ ਦੇਖਦੇ ਆ, ਤੁਹਾਡੀਆਂ ਵੀਡੀਓ ਦੇਖਦੇ ਆ, ਤਾਂ ਉਹਨਾਂ ਤੇ ਗਲਤ ਅਸਰ ਹੁੰਦਾ, ਪਰ ਉਹਨੇ ਸੁਣੀ ਨਹੀਂ। amritpal singh mehron ਹੋਰੀ ਤਾਂ ਇਹ ਵੀ ਕਹਿੰਦੇ ਆ ਕਿ ਸਾਨੂੰ ਉਸ ਦੀ ਪ੍ਰੋਪਰ ਜਾਣਕਾਰੀ ਲੈਣ ਦੇ ਲਈ ਬਹੁਤ ਸਾਰੇ ਪੇਜਾਂ ਦੇ ਅੰਦਰ ਜਾਣਾ ਪਿਆ, ਸਾਨੂੰ ਉਹਨਾਂ ਨੂੰ ਫੋਲੋ ਕਰਨਾ ਪਿਆ, ਤਾਂ ਸਾਨੂੰ ਪਤਾ ਲੱਗਾ ਕਿ ਕਿਸ ਪੱਧਰ ਤੇ ਕਮਲ ਕੌਰ ਕੰਮ ਕਰ ਰਹੀ ਸੀ। ਜਦੋਂ ਇਹ ਕਤਲ ਹੁੰਦਾ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪ੍ਰਤੀਕਿਰਿਆਵਾਂ ਤੁਸੀਂ ਲਗਾਤਾਰ ਪੜ੍ਹ ਰਹੇ ਹੋ ਸੋਸ਼ਲ ਮੀਡੀਆ ਤੇ। amritpal singh mehron ਦੇ ਉਹ ਦੋ ਸਾਥੀ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ amritpal singh mehron ਕਹਿ ਰਿਹਾ ਹੈ ਕਿ ਮੈਂ ਹਾਲੇ ਇਸ ਤਰੀਕੇ ਅੰਦਰ ਨਹੀਂ ਜਾਣਾ। ਕੁਝ ਘੰਟੇ ਪਹਿਲਾਂ ਦੀ ਇੱਕ ਪੋਸਟ ਦਾ ਮੈਂ ਜ਼ਿਕਰ ਕਰ ਰਿਹਾ, ਜਿਸ ਦੇ ਵਿੱਚ ਉਹ ਕਹਿੰਦੇ ਆ ਕਿ ਮੈਨੂੰ ਪਤਾ ਹੈ ਕਿ ਜੇਕਰ ਕਤਲ ਹੋਇਆ ਹੋਵੇ ਉਸ ਦੇ ਵਿੱਚ ਪੰਜ ਸੱਤ ਸਾਲ ਜਾਂ ਉਸ ਤੋਂ ਵੱਧ ਦਾ ਸਮਾਂ ਵੀ ਜੇਲ੍ਹ ਦੇ ਵਿੱਚ ਬਿਤਾਉਣਾ ਪੈਂਦਾ। ਤੇ ਉਹ ਕਹਿੰਦੇ ਨੇ ਕਿ ਅਜਿਹਾ ਲੋਕਾਂ ਦੀ ਖਾਤਰ ਜੇਕਰ ਮੈਂ ਪੰਜ ਸੱਤ ਸਾਲ ਲਾਉਣੇ ਆ ਤਾਂ ਕਿਉਂ ਨਾ ਮੈਂ ਕਈਆਂ ਨੂੰ ਹੋਰ ਸੁਧਾਰ ਕੇ ਜਾਵਾਂ। ਉਹਨਾਂ ਨੇ ਤੇ ਇਹ ਵੀ ਕਿਹਾ ਕਿ ਪੰਜਾਂ ਸੱਤਾਂ ਦਾ ਸੋਧਾ ਲਾ ਕੇ ਜਾਊਂਗਾ। ਚੌਵੀ ਘੰਟਿਆਂ ਦਾ ਟਾਈਮ ਵੀ ਦੇਤਾ ਕਿ ਸੁਧਰ ਜੋ, ਪੋਸਟਾਂ ਡਿਲੀਟ ਕਰ ਜੋ, ਮੁਆਫੀ ਮੰਗ ਲਓ, ਨਹੀਂ ਫਿਰ ਮੇਰੀ ਗੱਡੀ ਦਾ ਮੂੰਹ ਆ ਜਿਹੜਾ ਉਹ ਤੁਹਾਡੇ ਸ਼ਹਿਰ ਵੱਲ ਹੋ ਸਕਦਾ ਹੈ। ਇਸ ਨੂੰ ਜਿਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਉਸ ਤੇ ਅਸੀਂ ਚਰਚਾ ਕਰਾਂਗੇ। ਮੇਰੇ ਨਾਲ ਇਸ ਵੇਲੇ ਤਰਨਾ ਦਲ ਅਰਬਾਂ ਖਰਬਾਂ ਦੇ ਜਥੇਦਾਰ ਸਾਹਿਬ ਨੇ ਰਾਜਾ ਰਾਜ ਸਿੰਘ ਜੀ, ਉਹਨਾਂ ਤੋਂ ਸਮਝਾਂਗੇ ਕਿ ਇਸ ਪੂਰੇ ਸਿਨੈਰੀਓ ਨੂੰ ਉਹ ਕਿਸ ਤਰ੍ਹਾਂ ਦੇ ਨਾਲ ਦੇਖ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਖਾਲਸਾ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇਸ ਜੋ ਪ੍ਰਤੀਕਿਰਿਆ ਜਿਸ ਤਰ੍ਹਾਂ ਦੀ ਸਾਹਮਣੇ ਆਈ, amritpal singh mehron ਹੋਰਾਂ ਨੇ ਸਿੱਧੇ ਤੌਰ ਤੇ ਜ਼ਿੰਮੇਵਾਰੀ ਲੈ ਲਈ ਕਿ ਠੀਕ ਹੈ, ਅਸੀਂ ਗਲਤ ਨਹੀਂ ਕੀਤਾ, ਸਾਨੂੰ ਕੋਈ ਪਛਤਾਵਾ ਨਹੀਂ। ਤੁਹਾਡਾ ਇਸ ਤੇ ਨਜ਼ਰੀਆ ਕੀ ਹੈ? ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਜਿਹੜਾ ਗੁਰੂ ਦਾ ਸਿੱਖ ਹੈ ਉਹ ਕਦੇ ਔਰਤ ਤੇ ਹੱਥ ਤੱਕ ਨਹੀਂ ਚੁੱਕਦਾ, ਕਤਲ ਕਿਵੇਂ ਕਰ ਸਕਦਾ?
ਇੱਕ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਜਦੋਂ ਪਾਪ ਦਾ ਘੜਾ ਭਰ ਜਾਂਦਾ ਫਿਰ ਉਹ ਆਪਦੇ ਆਪ ਹੀ ਜਿਹੜਾ ਹੈਗਾ ਉਹ ਫੁੱਟ ਫੁੱਟ ਜਾਂਦਾ।
ਹੂੰ
ਅੱਜ ਸੋਸ਼ਲ ਜ਼ਮਾਨੇ ਮੀਡੀਆ ਇਹਦੇ ਵਿੱਚ ਬਹੁਤ ਸਾਰੀਆਂ ਬੀਬੀਆਂ, ਮੁੰਡੇ, ਨੌਜਵਾਨ ਜਿਹੜੇ ਆਪਣੇ ਗੰਦ ਪਰੋਸ ਰਹੇ ਨੇ, ਅਸ਼ਲੀਲਤਾ ਫੈਲਾ ਰਹੇ ਨੇ ਸਮਾਜ ਦੇ ਵਿੱਚ।
ਜੀ ਬਿਲਕੁਲ, ਹੂੰ
ਦੇਖੋ, ਜਿਹੜੀਆਂ ਚੀਜ਼ਾਂ ਅਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ, ਉਹ ਸਮਾਜ ਦੇ ਦੇਣੀਆਂ ਉਹ ਠੀਕ ਨਹੀਂ ਹੈ।
ਹੂੰ
ਭਾਈ amritpal singh mehron ਨੇ ਜ਼ਿੰਮੇਵਾਰੀ ਲਈ, ਉਹਨਾਂ ਦੇ ਦੋਸਤ ਸਿੰਘ ਇੱਕ ਜਸਪ੍ਰੀਤ ਸਿੰਘ ਮਹਿਰੋਂ ਤੇ ਇੱਕ ਹੋਰ ਨਿਮਰਤਪ੍ਰੀਤ ਸਿੰਘ ਆ ਜਿਹੜਾ ਮੁੰਡਾ ਹਰੀ, ਕਿ ਉਹ ਗ੍ਰਿਫਤਾਰ ਵੀ ਹੋਏ ਨੇ।
ਜੀ।
ਉਹਨਾਂ ਨੇ ਕਿਹਾ ਵੀ ਅਸੀਂ ਸੋਧਾ ਲਾਇਆ।
ਹਾਂ,
ਇਹ ਮਰਦ ਦਾ ਹੀ ਕੰਮ ਹੁੰਦਾ ਸੋਧਾ ਲਾ ਕੇ ਕਹਿਣਾ ਵੀ ਅਸੀਂ ਨੇ ਮਾਰਿਆ।
ਹੂੰ
ਠੀਕ ਕੀਤਾ ਉਹਨਾਂ ਨੇ, ਗੰਦ ਸਾਫ਼ ਕਰਤਾ, ਹੋਣੇ ਚਾਹੀਦੇ ਨੇ ਇਹ ਜਿਹੇ। ਪਹਿਲਾਂ ਤਾਂ ਇਹ ਜਿਹੜੀ ਜ਼ਿੰਮੇਵਾਰੀ ਆ ਇਹ ਸਰਕਾਰਾਂ ਦੀ ਬਣਦੀ ਆ।
ਹੂੰ
ਸਰਕਾਰ ਆ ਜਿਹੜੀ, ਜਿਹੜੇ ਲੋਕ ਸੱਚ ਦੀ ਗੱਲ ਕਰਦੇ ਨੇ ਸੋਸ਼ਲ ਮੀਡੀਆ ਤੇ, ਚਾਹੇ ਕੋਈ ਚੈਨਲ ਆ ਜਾਂ ਕੋਈ ਆਮ ਵਿਅਕਤੀ ਆ ਜਾਂ ਕੋਈ ਹੋਰ ਆ, ਉਹ ਆਪਦਾ ਚੈਨਲ ਬਣਾ ਕੇ ਜਾਂ ਆਪਦੀ I D ਬਣਾ ਕੇ ਜਦੋਂ ਕੋਈ ਸੱਚ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹ ਫਿਰ ਜਿਹੜੀ ਸਰਕਾਰ ਆ ਉਹਦਾ ਚੈਨਲ ਬੰਦ ਕਰ ਦਿੰਦੇ ਨੇ, ਉਹਦਾ ਅਕਾਊਂਟ ਬੰਦ ਹੋ ਜਾਂਦਾ।
ਹੂੰ
ਸਾਡਾ ਵੀ ਜਿਹੜਾ ਪੇਜ ਚੱਲਦਾ ਸੀ ਅਰਬਾਂ ਖਰਬਾਂ ਦੇ ਨਾਂ ਤੇ YouTube ਤੇ, ਉਹ ਵੀ ਸਾਡਾ ਇਹਨਾਂ ਨੇ ਜਿਹੜੀ ਉਹਨਾਂ ਦੀ ਮੁੰਡੇ ਉਹ ਬੰਦ ਕਰਤਾ
ਹੂੰ ਜੀ,
ਕਿਉਂਕਿ ਅਸੀਂ ਵੀ ਫਿਰ ਤੁਹਾਨੂੰ ਪਤਾ ਹੀ ਆ, ਸੱਚ ਜਿਹੜਾ ਹੈਗਾ ਉਹ ਕਿਸੇ ਲੁਕਿਆ ਛੁਪਿਆ ਨਹੀਂ, ਸੱਚ ਬੋਲਦੇ ਆ, ਉਹ ਸਰਕਾਰਾਂ ਤੋਂ ਨਹੀਂ ਸਹਿਆ ਜਾਂਦਾ, ਫਿਰ ਉਹ ਬੰਦ ਕਰ ਦਿੰਦੇ ਨੇ।
ਹੂੰ ਹੂੰ ਹੂੰ
ਸਰਕਾਰ ਨੂੰ ਜਿਹੜੇ ਇਹੋ ਜਿਹੇ ਗੰਦ ਪਰੋਸਦੇ ਨੇ, ਉਹਨਾਂ ਦੇ ਚੈਨਲ ਕਿਉਂ ਨਹੀਂ ਦਿਸਦੇ?
ਹੂੰ ਹੂੰ
ਇਹਦਾ ਮਤਲਬ ਵੀ ਸਰਕਾਰ ਇਹ ਕਰਾ ਰਹੀ ਆ ਵੀ ਤੁਸੀਂ ਗੰਦ ਪਾਓ ਪੰਜਾਬ ਦੇ ਵਿੱਚ, ਤੁਸੀਂ ਜਿਹੜੇ ਬੱਚੇ ਬੱਚੀਆਂ ਨੇ ਤੁਸੀਂ ਉਹਨਾਂ ਨੂੰ ਖਰਾਬ ਕਰੋ, ਉਹਨਾਂ ਨੂੰ ਗਲਤ ਲਾਈਨ ਤੇ ਲਾਓ।
ਹੂੰ
ਇਹਦਾ ਮਤਲਬ ਸਰਕਾਰ ਦੇ ਰਹੀ ਹੈ ਨਾ ਛੂਟ।
ਹੂੰ
ਜੇ ਹੋਰ ਚੈਨਲ ਬੰਦ ਹੋ ਰਹੇ ਨੇ ਸੱਚਾਈ ਦੇ ਤੋਂ, ਜਿਹੜੇ ਸੱਚ ਬੋਲਦੇ ਨੇ ਉਹਨਾਂ ਦਾ ਚੈਨਲ ਬੰਦ ਕੀਤਾ ਜਾਂਦਾ, ਸਰਕਾਰ ਦਾ ਵਿਰੋਧ ਦਿਖਾਉ, ਸਰਕਾਰ ਦੀਆਂ ਕਮੀਆਂ ਦਿਖਾਉਂਦੇ ਨੇ, ਉਹ ਬੈਨ ਕੀਤੇ ਜਾਂਦੇ ਨੇ। ਫਿਰ ਜਿਹੜੇ ਇਹੋ ਜਿਹੇ ਬਲੌਗਰ ਨੇ ਜਿਹੜੇ ਅਸ਼ਲੀਲਤਾ ਫੈਲਾ ਰਹੇ ਨੇ, ਉਹਨਾਂ ਦੇ ਚੈਨਲ ਕਿਉਂ ਨਹੀਂ ਬੰਦ ਹੁੰਦੇ?
ਹੂੰ
ਉਹਨਾਂ ਦੇ ਕਿਉਂ ਨਹੀਂ ਬੈਨ ਕੀਤੇ ਜਾਂਦੇ? ਉਹ ਵੀ ਕਰਨੇ ਚਾਹੀਦੇ ਨੇ।
ਹੂੰ
ਇਹ ਸਰਕਾਰ ਜ਼ਿੰਮੇਦਾਰ ਆ।
ਹੂੰ
ਜੇ ਸਰਕਾਰ ਉਹਨਾਂ ਦੇ ਚੈਨਲ ਬੰਦ ਕਰੇ, ਜਦੋਂ ਕੋਈ ਇਹੋ ਜਿਹੀ ਪਾਉਂਦਾ ਵੀਡੀਓ, ਫਿਰ ਲੋਕ ਆਪ ਹੀ ਹਟ ਜਾਣਗੇ ਪਾਉਣੋਂ।
ਹੂੰ
ਫਿਰ ਸਿੰਘਾਂ ਨੂੰ ਕੀ ਲੋੜ ਆ ਵੀ ਸੋਧਾ ਲਾਉਣ ਦੀ ਉਹਨਾਂ ਦੀ?
ਹੂੰ
ਜਦੋਂ ਸਰਕਾਰ ਤਾਂ ਆਪ ਇਹੋ ਜਿਹਾ ਜਿਹੜਾ ਹੈਗਾ ਸਿਸਟਮ ਉਹਨਾਂ ਨੂੰ ਖੁੱਲ੍ਹ ਦੇ ਰੱਖਿਆ ਵੀ ਤੁਸੀਂ ਬਣਾਓ, ਤੁਹਾਨੂੰ ਕੋਈ ਬੈਨ ਨਹੀਂ ਹੈ। ਜੇ ਕੋਈ ਸੱਚ ਦੀ ਗੱਲ ਕਰਦਾ ਉਹਦੇ ਅਕਾਊਂਟ ਬੰਦ।
ਨਹੀਂ, ਪਰ ਬਹੁਤ ਸਾਰੀਆਂ ਵੀਡੀਓ ਹੈ ਭਾਈ amritpal singh mehron ਹੋਰਾਂ ਦੀਆਂ ਜਿੱਥੇ ਸਮਝਾਉਣ ਚਲੇ ਜਾਂਦੇ ਨੇ ਉਹ, ਉੱਥੇ ਜਾ ਕੇ ਮੁਆਫੀਆਂ ਤੱਕ ਮੰਗਵਾਈਆਂ ਜਾਂਦੀਆਂ। ਉਹ ਤਰੀਕਾ ਠੀਕ ਨਹੀਂ ਸੀ, ਇਹ ਤਰੀਕਾ ਕਿਸੇ ਨੂੰ ਮਾਰ ਦੇਣਾ, ਕਤਲ ਹੀ ਕਰ ਦੇਣਾ।
ਜੇ ਜਦੋਂ ਇਹ ਜੇ ਜੇ ਇਹ ਜਿਹੜੀ ਇਹ ਮਾਰੀ ਆ, ਇਹਨੂੰ ਵੀ ਪਹਿਲਾਂ ਸਮਝਾਇਆ ਸੀਗਾ, ਜਿੱਥੋਂ ਸਾਨੂੰ ਮਿਲੀ ਵੀ ਇਹਦਾ ਫਾਦਰ ਦੀ ਪਹਿਲਾਂ ਕੈਂਸਰ ਕੂੰਸਰ ਦੀ ਬਿਮਾਰੀ ਸੀ, ਉਦੋਂ ਅੰਮ੍ਰਿਤਪਾਲ ਮਹਿਰੋਂ ਨੇ ਲੱਖ ਡੇਢ ਲੱਖ ਰੁਪਈਆ ਵੀ ਦਿੱਤਾ ਇਹਨੂੰ
ਹੂੰ ਹੂੰ
ਵੀ ਤੂੰ ਇਹ ਛੱਡ ਦੇ ਕੰਮ। ਪਰ ਜਿਹਨੂੰ ਗੰਦਗੀ ਖਾਣ ਦੀ ਆਦਤ ਪੈ ਜੇ ਉਹ ਨਹੀਂ ਛੱਡ ਸਕਦਾ।
ਹੂੰ
ਨਹੀਂ ਛੱਡਿਆ, ਨਾ ਸਮਝਾਇਆ ਬਹੁਤ ਸਿੰਘਾਂ ਨੇ, ਪਰ ਨਹੀਂ ਛੱਡਿਆ। ਫਿਰ ਦੂਸਰਾ ਪੱਖ ਇਹ ਆ ਵੀ ਇਹ ਜਿਹੜੀ ਕਮਲ ਕੌਰ ਆ, ਇਹ ਕਮਲ ਕੌਰ ਹੈ ਹੀ ਨਹੀਂ ਸੀ, ਇਹ ਤਾਂ ਕੰਚਨ ਕੁਮਾਰੀ ਸੀ।
ਹਾਂ।
ਸਾਨੂੰ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਇਹਨੇ ਆਪਦਾ ਕਮਲ ਕੌਰ ਨਾਮ ਰੱਖ ਲਿਆ ਮਸ਼ਹੂਰ ਹੋਣ ਵਾਸਤੇ। ਜਿਹੜਾ ਕੋਈ ਦੇਖਦਾ ਸੀ ਅਗਲਾ ਕਹਿੰਦਾ ਵੀ ਪੰਜਾਬੀਆਂ ਦੀਆਂ ਧੀਆਂ ਭੈਣਾਂ ਆਹ ਕੁਛ ਕਰਦੀਆਂ ਨੇ।
ਹੂੰ
ਇਹ ਸਾਡੇ ਸਮਾਜ ਨੂੰ, ਸਿੱਖ ਸਮਾਜ ਨੂੰ ਇੱਕ ਟਾਰਗੇਟ ਬਣਾਇਆ ਗਿਆ ਇਹਨਾਂ ਨੇ।
ਹੂੰ
ਤੇ ਫਿਰ ਇਹੋ ਜਿਹੇ ਗੰਦ ਦਾ ਸੋਧਾ ਲਾਉਣਾ ਜਿਹੜਾ ਕਹਿੰਦੇ ਇਸਤਰੀ, ਦੇਖੋ ਜਦੋਂ ਨਾ ਕੋਈ ਸਮਝੇ, ਚਾਹੇ ਕੋਈ ਪਾਪ ਕਰਦਾ ਜਿਹੜਾ ਜਿਹੜਾ ਬਦੀ ਤੇ ਆ ਜੇ, ਤੇ ਪਹਿਲਾਂ ਵੀ ਉਹਨਾਂ ਦੇ ਸੋਧੇ ਲੱਗਦੇ ਆਏ ਨੇ। ਜੇ ਸਿੰਘਾਂ ਨੇ ਲਾ ਦਿੱਤਾ ਕੀ ਹੋ ਗਿਆ?
ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਨੇ ਖੱਚ ਪੰਜਾਬ ਦੇ ਵਿੱਚ ਗੰਦ ਪਾਉਂਦੇ ਨੇ, ਉਹ ਆਪਦਾ ਸੁਧਾਰ ਕਰ ਲੈਣ। ਨਹੀਂ ਸਿੰਘ ਹੁਣ ਸਿੱਧੇ ਹੋ ਗਏ ਆ।
ਹੂੰ
ਪੰਜਾਬ ਦੇ ਵਿੱਚ ਬਹੁਤਾ ਚਿਰ ਤੁਹਾਡਾ ਇਹ ਟਮਟਮਾ ਨਹੀਂ ਚੱਲਣਾ। ਇਹ ਆਪਦੇ ਜਿਹੜੇ ਨੇ ਬੰਦ ਕਰੋ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੇ ਸਮਾਜ ਨੂੰ ਸੇਧ ਦੇਣ, ਜਿਹੜਾ ਪਰਿਵਾਰ ਦੇ ਵਿੱਚ ਬੈਠ ਕੇ ਚੀਜ਼ ਦੇਖੀ ਜਾਵੇ ਉਹ ਬਣਾ ਲਓ, ਕੋਈ ਰੋਕਦਾ ਤੁਹਾਨੂੰ? ਬਹੁਤ ਸਾਰੇ ਹੋਰ ਵੀ ਨੌਜਵਾਨ ਜਿਹੜੇ ਵੀਰ ਨੇ ਉਹ ਬਣਾਉਂਦੇ ਹੀ ਨੇ ਨਾ, ਉਹ ਬਣਾ ਲੈਣ।
ਹੂੰ
ਕਿਉਂ ਪੰਜਾਬ ਨੂੰ ਇਹ ਗਲਤ ਪਾਸੇ ਤੋਰ ਰਹੇ ਨੇ ਬੱਚੇ ਬੱਚੀਆਂ ਨੂੰ? ਤੇ ਜਿਹੜੇ ਉਹਦੀ ਹਮਾਇਤ ਤੇ ਉਤਰਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਉਸ ਕੰਚਨ ਕੁਮਾਰੀ ਦੀਆਂ ਜਿਹੜੀਆਂ ਰੀਲਾਂ ਜਿਹੜੀਆਂ ਬਣਾਈਆਂ ਹੋਈਆਂ, ਤੁਸੀਂ ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਦੇਖੋ। ਜੇ ਤੁਹਾਡੇ ਦੇ ਵਿੱਚ ਜੁਰਤ ਆ ਨਾ, ਜਿਹੜੇ ਤੁਸੀਂ ਬੋਲਦੇ ਹੋ ਉਹਦੇ ਹੱਕ ਦੇ ਵਿੱਚ, ਤੁਸੀਂ ਆਪਦੇ ਪਰਿਵਾਰ ਦੇ ਵਿੱਚ ਉਹਦੀਆਂ ਵੀਡੀਓ, ਜੋ ਕੁਛ ਉਹ ਗੰਦ ਬਕ ਰਹੀ ਆ, ਜੋ ਕੁਛ ਉਹ ਬੋਲ ਰਹੀ ਆ, ਜੋ ਕੁਛ ਕਰਦੀ ਆ, ਤੁਸੀਂ ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਦੇਖੋ, ਸਾਰੇ ਪਰਿਵਾਰ ਬੈਠ ਕੇ ਦੇਖੋ ਵੀ ਉਹ ਦੇਖਣ ਯੋਗ ਹੈ।
ਹੂੰ ਹੂੰ
ਇਸ ਕਰਕੇ ਜਿਹੜੇ ਇਹ ਲੋਕ ਨੇ ਫਿਰ ਇਹ ਦੂਜੇ ਲੋਟ ਹੀ ਸਮਝਦੇ ਨੇ। ਤੇ ਭਾਈ amritpal singh ਆ, ਉਹਨਾਂ ਨੇ ਠੀਕ ਕੀਤਾ ਜੋ ਕੁਛ ਕੀਤਾ, ਠੀਕ ਕੀਤਾ
ਨਹੀਂ, ਪਿਰਤ ਠੀਕ ਹੈ ਜੀ। ਤੁਸੀਂ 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 ਇਹ ਸਮਝਦੇ ਹੋ ਪਿਰਤ ਠੀਕ ਹੈ ਇਹ?
ਬਿਲਕੁਲ। ਜੇ ਕੋਈ ਨਾ ਸਮਝੇ ਫਿਰ ਠੀਕ ਆ,
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਸ ਪੋਸਟ ਦਾ ਮੈਂ ਜ਼ਿਕਰ ਵੀ ਸਟਾਰਟਿੰਗ ਦੇ ਵਿੱਚ ਕੀਤਾ, ਉਹਨਾਂ ਨੇ ਤਾਂ ਕਿਹਾ ਕਿ ਠੀਕ ਹੈ, ਮੈਂ ਪੰਜ ਸੱਤ ਸਾਲ ਦਸ ਸਾਲ ਅੰਦਰ ਲਾ ਵੀ ਲਵਾਂਗਾ, ਪਰ ਉਹ ਤੋਂ ਪਹਿਲਾਂ ਮੈਂ ਪੰਜਾਂ ਸੱਤਾਂ ਦਾ ਹੋਰ ਸੋਧਾ ਲਾ ਕੇ ਜਾਊਂਗਾ ਜਿਹੜੇ ਇਹ ਕੰਮ ਕਰਦੇ।
ਫਿਰ ਜੇ ਕੋਈ ਨਹੀਂ ਹਟਦਾ ਫਿਰ ਫਿਰ ਕੋਈ ਸਜ਼ਾ ਤੋਂ ਹੀ ਮਿਲਣੀ ਆ, ਸਜ਼ਾ ਤੋਂ ਨਹੀਂ ਮਿਲਣੀ ਆ ਨਾ, ਫਿਰ ਕੁਛ ਕਰਕੇ ਵੀ ਜਾਵੇ ਜਿਹੜੇ ਹੋਰਾਂ ਨੂੰ ਵੀ ਕੰਨ ਹੋਣ।
ਹੂੰ ਹੂੰ
ਜਦੋਂ ਉਹਨੇ ਕਹਿਤਾ ਜ਼ਿੰਮੇਵਾਰੀ ਲੈ ਲਈ, ਉਹ ਮਰਦ ਬੰਦੇ ਦੀ ਕੰਮ ਹੁੰਦਾ ਜਿਹੜਾ ਕੰਮ ਕਰਕੇ ਮਾਰ ਕੇ ਨੂੰ ਲੁਕ ਜੇ, ਹੋਰਾਂ ਨੂੰ ਕੁਟਾਉਂਦਾ ਫਿਰਦੇ ਹੋ, ਉਹ ਕੋਈ ਉਹ ਚੰਗੀ ਗੱਲ ਆ? ਪਹਿਲਾਂ ਮੈਨੂੰ ਦੱਸੋ।
ਹੂੰ
ਨਾ ਸਾਹਮਣੇ ਆਉਂਦੇ ਉਹ, ਕੋਈ ਹੋਰ ਪੁਲਿਸ ਨੇ ਚੱਕ ਲੈਣੇ ਸੀਗੇ ਨਜਾਇਜ਼ ਕੁੱਟੇ ਜਾਂਦਾ। ਦੇਖਦੇ ਕਿਤੇ ਕਤਲ ਹੋ ਜੇ, ਕਿਤੇ ਹੋਰ ਮਾਰ ਕੁੱਟ ਹੋਵੇ, ਜਿਹੜੀ ਪੁਲਿਸ ਚ ਆ ਕੇ ਨਜਾਇਜ਼ ਹੀ ਬੰਦੇ ਕੁੱਟੀ ਜਾਂਦੀ ਆ, ਕੁੱਟ-ਕੁੱਟ ਕੇ ਉਹਨਾਂ ਦਾ ਨਾਸ ਕਰ ਦਿੰਦੀ ਆ ਮਗਰੋਂ, ਚਾਹੇ ਉਹ ਗਲਤ ਹੋਣ, ਛੱਡਿਆ ਜਾਂਦਾ ਉਹਨਾਂ ਨੂੰ ਵੀ ਇਹ ਨਜਾਇਜ਼ ਫੜੇ ਨੇ, ਪਰ ਇੱਕ ਵਾਰੀ ਤਾਂ ਅਗਲੇ ਦੀ ਚਮੜੀ ਦੇੜ ਦਿੰਦੀ ਆ ਨਾ ਪੁਲਿਸ।
ਹੂੰ ਹੂੰ
ਇਹਨਾਂ ਨੇ ਤਾਂ ਭੱਜੇ ਨਹੀਂ ਹੈਗੇ, ਇਹਨਾਂ ਨੇ ਤਾਂ ਜ਼ਿੰਮੇਵਾਰੀ ਲਈ ਆ ਵੀ ਅਸਲ
ਨਹੀਂ, ਪਰ ਖਾਲਸਾ ਜੀ, ਇਹਦੇ ਵਿੱਚ ਇੱਕ ਐਂਗਲ ਇਹ ਵੀ ਆ ਰਿਹਾ ਨਾ ਕਿ ਜਦੋਂ ਕਤਲ ਕੀਤਾ ਗਿਆ, ਸਭ ਤੋਂ ਵੱਡਾ ਇਤਰਾਜ਼ ਤਾਂ ਇੱਕ ਇਹ ਵੀ ਆ ਰਿਹਾ, ਜਿਹੜੀ ਜਿਸ ਤਰ੍ਹਾਂ ਦੇ ਚੀਜ਼ਾਂ ਬਾਹਰ ਆ ਰਹੀਆਂ ਨੇ ਇਸ ਵੇਲੇ ਸੋਸ਼ਲ ਮੀਡੀਆ ਦੇ ਤੌਰ ਤੇ ਵੀ ਔਰ ਪ੍ਰਸ਼ਾਸਨ ਤੇ ਵੀ, ਉਹ ਕਹਿ ਰਹੇ ਨੇ ਕਿ ਕਮਰ ਕੱਸੇ ਦੇ ਨਾਲ ਗਲ ਘੁੱਟਿਆ ਗਿਆ। ਕੀ ਇਹਨੂੰ ਯੂਜ਼ ਕੀਤਾ ਜਾ ਸਕਦਾ ਕਮਰ ਕੱਸੇ ਨੂੰ ਇਸ ਤਰੀਕੇ ਨਾਲ? ਦੂਜੀ ਗੱਲ ਕਿ ਕਤਲ ਕਰਕੇ ਉਸ ਨੂੰ ਇੱਕ ਜਿਹੜੀ ਪਾਰਕਿੰਗ ਹੈ ਉਸ ਦੇ ਵਿੱਚ ਛੱਡ ਦਿੱਤਾ ਗਿਆ। ਜੇ ਅਜਿਹੀ ਗੱਲ ਸੀ ਤਾਂ ਫਿਰ ਤਾਂ ਉਸੇ ਦਿਨ ਹੀ ਮੰਨ ਲੈਣਾ ਚਾਹੀਦਾ ਸੀ, ਉਸੇ ਦਿਨ ਹੀ ਪੋਸਟ ਪਾ ਦੇਣੀ ਚਾਹੀਦੀ ਸੀ। ਕਈ ਦਿਨਾਂ ਬਾਅਦ ਉਹ ਡੈੱਡ ਬੋਡੀ ਮਿਲਦੀ ਹੈ ਔਰ ਜਦੋਂ ਸੀਸੀਟੀਵੀ ਬਾਹਰ ਆ ਜਾਂਦੀ ਹੈ, ਬੰਦੇ ਆਇਡੈਂਟੀਫਾਈ ਕਰਨ ਦੇ ਪੁਲਿਸ ਨੇੜੇ ਪਹੁੰਚ ਜਾਂਦੀ ਹੈ, ਉਦੋਂ ਇਹ ਪੋਸਟ ਆਉਂਦੀ ਹੈ ਘੱਟੋ ਘੱਟ ਤਿੰਨ ਦਿਨਾਂ ਬਾਅਦ।
ਇਹ ਤਾਂ ਹੁਣ ਉਹ
ਤੁਹਾਨੂੰ ਨਹੀਂ ਲੱਗਦਾ ਕਿ ਮੌਕੇ ਤੇ ਹੀ ਇਹ ਹੋ ਜਾਣਾ ਚਾਹੀਦਾ? ਜੇ ਮੈਸੇਜ ਤੇ ਤਾਂ ਸ਼ਰੇਆਮ ਜਾਣਾ ਚਾਹੀਦਾ ਸੀ।
ਹੋ ਨਹੀਂ ਨਹੀਂ ਦੇਖੋ ਗੱਲ ਇਹ ਆ ਵੀ ਹੋ ਸਕਦਾ ਉਹਨਾਂ ਨੇ ਕੋਈ ਹੋਰ ਸੋਧਣਾ ਹੋਵੇ ਵੀ ਇਕੱਠੀ ਹੋ ਜਾਏ ਕੰਮ। ਉਹ ਹੁਣ ਉਹ ਦੱਸ ਸਕਦੇ ਨੇ ਵੀ ਕਿਉਂ ਨਹੀਂ ਉਹਨਾਂ ਨੇ ਤੁਰਤ ਪੈਰ ਤੇ ਕਰਿਆ ਕੰਮ।
ਹੂੰ
ਬਾਕੀ ਤੁਸੀਂ ਕਮਰ ਜਿਹੜੇ ਸਿੰਘ ਦੇ ਸ਼ਾਸਤਰ ਨੇ ਨਾ, ਸਿੰਘ ਨੌ ਸ਼ੇਰ ਦਾ ਵਾ, ਜਿੰਨੇ ਵੀ ਸ਼ਾਸਤਰ ਨੇ ਉਹ ਸਾਰੇ ਕੰਮ ਆ ਜਾਂਦੇ ਨੇ।
ਹੂੰ
ਜਦੋਂ ਕੰਮ ਮੌਕੇ ਤੇ ਹੋਵੇ ਤਾਂ ਕਮਰ ਕਸੇ ਨਾਲ ਕਮਰ ਕਸੇ ਨਾਲ ਗਲ ਘੋਟ ਕੇ ਮਾਰਦੇ। ਇਹ ਤਾਂ ਜਿਹੜਾ ਨਿਹੰਗ ਸਿੰਘਾਂ ਜੇ ਕੋਈ ਇਕੱਲਾ ਇੱਕ ਸਹਿਰੇ ਦੇ ਵਿੱਚ ਖੜਾ ਹੋਵੇ ਤਾਂ ਵੀ ਸਿੰਘ ਤੋਂ ਡਰਨਾ ਚਾਹੀਦਾ। ਜਿਹੜਾ ਕਸਹਿਰੇ ਦਾ ਨਾਲਾ ਉਹ ਵੀ ਗਲ ਘੁੱਟਣ ਦੇ ਕੰਮ ਆ ਜਾਂਦਾ, ਉਹ ਵੀ ਗਲ ਘੋਟ ਕੇ ਮਾਰ ਦਿੰਦਾ ਬੰਦਾ। ਇਹ ਹੁਣ ਲੋਕ ਸੁਣ ਲੈਣ, ਸ਼ਾਸਤਰ ਜਦੋਂ ਕੰਮ ਆਉਂਦੇ ਨੇ ਹਰੇਕ ਚੀਜ਼ ਸ਼ਾਸਤਰ।
ਹੂੰ
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਦਮਨ ਆਪਣੇ ਮੁਕਤਸਰ ਦੀ ਧਰਤੀ ਤੇ ਗਏ ਤੇ ਉਹ ਸਵੇਰੇ ਸੌਚ ਜਾ ਰਹੇ ਸੀ, ਗੜਬਾ ਹੀ ਸੀ ਕੋਲੇ ਉਹਨਾਂ ਨੇ।
ਜੀ।
ਮੁਗਲ ਨੇ ਦੇਖਿਆ ਇੱਕ ਨੇ ਵੀ ਇਹ ਗੁਰੂ ਸਾਹਿਬ ਕੋਲ ਹੁਣ ਕੋਈ ਸ਼ਾਸਤਰ ਨਹੀਂ ਹੈਗਾ, ਹੁਣ ਆਪਾਂ ਇਹ ਇਹਨਾਂ ਤੇ ਵਾਰ ਕਰ ਦਈਏ।
ਹੂੰ
ਜਦੋਂ ਗੁਰੂ ਸਾਹਿਬ ਕੋਲੇ ਪਤਾ ਭਾਵ ਕੇ ਸਤਿਗੁਰੂ ਮਹਾਰਾਜ ਜਦੋਂ ਕੋਲੇ ਆਇਆ, ਮਹਾਰਾਜ ਨੇ ਉਹੀ ਗੜਬਾ ਉਹਦੇ ਸਿਰ 'ਚ ਮਾਰ ਕੇ ਮਾਰਤਾ ਸੀ।
ਹੂੰ
ਅੱਜ ਵੀ ਉਹਦੀ ਜੁੱ ਉੱਥੇ ਬਣੀ ਹੋਈ ਆ, ਅੱਜ ਵੀ ਉਹਦੇ ਜਿਹੜੇ ਹੈਗੇ ਜੁੱਤੀਆਂ ਪੈਂਦੀਆਂ ਨੇ।
ਜੀ। ਹੂੰ
ਤੇ ਸਿੰਘ ਦਾ ਜਿਹੜਾ ਸ਼ਾਸਤਰ ਨੇ, ਸਿੰਘਾਂ ਦਾ ਸ਼ਾਸਤਰ ਖਬਰ ਜਿਹੜਾ ਕੰਮ ਆ ਗਿਆ ਮੌਕੇ ਤੇ ਕੰਮ ਆ ਗਿਆ ਉਹੀ ਸ਼ਾਸਤਰ ਆ।
ਹੂੰ
ਇਸ ਕਰਕੇ ਜਿਹੜੇ ਸਿੰਘ ਨੇ, ਪਹਿਲੀ ਗੱਲ ਤਾਂ ਦਇਆ ਸਿੰਘ ਦੇ ਵਿੱਚ ਬਹੁਤ ਆ। ਛੇਤੀ ਛੇਤੀ ਕਿਸੇ ਨੂੰ ਕਹਿੰਦੇ ਨੇ, ਜਦੋਂ ਕੋਈ ਚੇਤਾਵਨੀਆਂ ਦੇ ਕੇ ਬਾਜ਼ ਨਾ ਆਵੇ, ਫਿਰ ਜਦੋਂ ਉਹ ਕਹਿੰਦੇ ਪਾਣੀ ਸਿਰ ਉੱਤੋਂ ਹੀ ਟੱਪਦਾ, ਫਿਰ ਤਾਂ ਕੁਛ ਕਰਨਾ ਹੀ ਪੈਂਦਾ ਨਾ।
ਹੂੰ
ਫਿਰ ਦੂਸਰੀ ਗੱਲ ਜਿਹੜੀ ਉਹਨਾਂ ਨੇ ਇਹੀ ਗੱਲ ਵਧੀਆ ਕੀਤੀ ਹੈ ਵੀ ਜਿਹੜੀ ਉਹਨਾਂ ਨੇ ਜ਼ਿੰਮੇਵਾਰੀ ਲੈ ਲਈ, ਹੋਰ ਕੋਈ ਨਜਾਇਜ਼ ਬੰਦਾ ਇਹਦੇ ਵਿੱਚ ਫਸਿਆ ਕੋਈ ਨਹੀਂ ਹੈਗਾ, ਬਹੁਤ ਵੱਡੀ ਗੱਲ ਆ।
ਹੂੰ
ਬਾਕੀ ਜਿਹੜੇ ਭਾਈ amritpal singh mehron ਨੇ ਜੋ ਉਹਨਾਂ ਨੇ ਹੁਣ ਕਿਹਾ, ਤੇ ਹੁਣ ਜਿਹੜੇ ਬਲੌਗਰ ਨੇ ਹੁਣ ਉਹ ਆਪਦੇ ਆਪ ਨੂੰ ਸੋਚ ਲੈਣ ਵੀ ਉਹਨਾਂ ਨੇ ਇਸੇ ਤਰ੍ਹਾਂ ਗੰਦ ਪਰੋਸਣਾ ਜਾਂ ਫਿਰ ਉਹਨਾਂ ਨੇ ਵੀ ਬੀਬੀ ਜਿਹੜੀ ਕੰਚਨ ਕੁਮਾਰੀ ਉਹਦੇ ਕੋਲੇ ਜਾਣਾ, ਇਹ ਹੁਣ ਉਹਨਾਂ ਤੇ ਡਿਪੈਂਡ ਕਰਦਾ।
ਇਹ ਜ਼ਾਹਿਰ ਜੀ ਗੱਲ ਹੈ ਕਿ ਭਾਈ amritpal singh mehron ਅਰੈਸਟ ਹੋਣਗੇ, ਉਹਨਾਂ ਤੇ ਬਣਦਾ ਮੁਕੱਦਮਾ ਚੱਲੇਗਾ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਸ ਤੋਂ, ਕਿਉਂਕਿ ਭਾਈ amritpal singh mehron ਦਾ ਨਾ ਜਿਹੜੇ ਸੋਸ਼ਲ ਮੀਡੀਆ ਯੂਜ਼ ਕਰਦੇ ਵਲੌਗਰ ਨੇ ਬਹੁਤ, ਉਹਨਾਂ ਦੇ ਵਿੱਚ ਇੱਕ ਡਰ ਤਾਂ ਹੈ, ਭੈ ਤਾਂ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਜਿਸ ਜਿਸ ਤਰੀਕੇ ਨਾਲ ਉਹਨਾਂ ਨੇ ਇਸ ਤੋਂ ਪਹਿਲਾਂ ਕਈਆਂ ਨਾਲ ਟਰੀਟ ਕੀਤਾ, ਚਾਹੇ ਉਹ ਘਰੇ ਜਾ ਕੇ ਸਮਝਾ ਕੇ ਆਉਂਦੇ ਰਹੇ, ਪਰ ਇੱਕ ਭੈ ਜ਼ਰੂਰ ਸੀ। ਤੁਹਾਨੂੰ ਲੱਗਦਾ ਕਿ ਜਦੋਂ ਭਾਈ amritpal singh mehron ਜੇਲ੍ਹ ਦੇ ਅੰਦਰ ਜਾਂਦੇ ਆ ਤਾਂ ਫਿਰ ਉਸ ਤੋਂ ਬਾਅਦ ਇਹ ਕਹਾਣੀ ਤੇ ਵਿਰਾਮ ਲੱਗੂਗਾ, ਰੁਕੂਗੀ, ਜਾਂ ਤੁਹਾਨੂੰ ਲੱਗਦਾ ਕਿ ਉਹ ਹੋਰ ਜ਼ਿਆਦਾ ਉਤਸ਼ਾਹਤ ਹੋ ਜਾਣਗੇ ਕਿ ਹੁਣ ਤਾਂ ਭਾਈ amritpal singh mehron ਅੰਦਰ, ਆਪਣਾ ਕਿਹਨੇ ਕੁਛ ਵਿਗਾੜਨਾ?
ਨਹੀਂ ਨਹੀਂ, ਦੇਖੋ ਗੱਲ ਸੁਣ, ਇਹ ਗੁਰੂ ਕਾ ਖਾਲਸਾ ਪੰਥ ਹੈ। ਇੱਥੇ ਜੇ ਕੋਈ ਸ਼ਹੀਦ ਹੋ ਜਾਂਦਾ ਜਾਂ ਮਰ ਜਾਂਦਾ ਜਾਂ ਜੇਲ੍ਹ 'ਚ ਚਲੇ ਜਾਂਦਾ, ਫਿਰ ਉਸ ਤੋਂ ਬਾਅਦ ਵਿਰਾਮ ਨਹੀਂ ਲੱਗਦਾ
ਹੂੰ
ਉੱਥੇ, ਫਿਰ ਹੋਰ ਉਹਦੀ ਜਗ੍ਹਾ ਤੇ ਇਹ ਆ ਜਾਂਦੇ ਨੇ। ਇਹ ਗੁਰੂ ਘਰ ਆ, ਇਹ ਗੁਰੂ ਨਾਨਕ ਦਾ ਥੜਾ, ਇੱਕ ਗਿਆ ਦੂਜਾ ਖੜਾ।
ਹੂੰ ਹੂੰ
ਤਿਆਰ ਬਰ ਤਿਆਰ ਸਿੰਘ ਹੋਰ ਬਥੇਰੇ ਹੋਣ, ਗੁਰੂ ਸਾਹਿਬ ਖਬਰ ਕਿਹਦੇ ਉੱਤੇ ਸਿਰ ਸਿਰ ਤੇ ਮਿਹਰ ਭਰਿਆ, ਜਿਹਨੂੰ ਕੋਈ ਜਾਣਦਾ ਹੀ ਨਹੀਂ ਹੈਗਾ। ਗੁਰੂ ਸਾਹਿਬ ਤੋਂ ਉਦੋਂ ਸੇਵਾ ਲੈ ਲੈਂਦੇ ਨੇ। ਇਹ ਤਾਂ ਗੁਰੂ ਦੀ ਕਲਾ ਜਦੋਂ ਵਰਤਦੀ ਆ, ਕਿਤੇ ਵਰਤਦੀ ਆ, ਕਦੋਂ ਵਰਤਦੀ ਆ, ਗੁਰੂ ਜਾਣਦਾ।
ਹੂੰ
ਇਹ ਉਹੀ ਕਰਦਾ, ਕਰਨ ਕਾਰਨ ਪਰਮੇਸ਼ਰੀ ਸਮਰੱਥਾ, ਉਹ ਸਭ ਕੁਝ ਕਰਾਉਂਦਾ।
ਹੂੰ
ਸਾਡੇ ਹੱਥ ਬਸ ਕੁਝ ਨਹੀਂ ਹੈਗਾ, ਉਹੀ ਪਤਾ ਨਹੀਂ ਕਿਹਦੇ ਉੱਤੇ ਸਿਰ ਤੇ ਮਰ ਭਰਿਆ ਹੱਥ ਰੱਖਦੇ।
ਹੂੰ
ਹੁਣ ਜਦੋਂ ਇੰਦਰਾ ਗਾਂਧੀ ਮਾਰੀ ਆ, ਉਹਦੇ ਬਾਡੀਗਾਰਡ ਹੀ ਸੀ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ।
ਬਿਲਕੁਲ। ਹੂੰ
ਇੰਦਰਾ ਗਾਂਧੀ ਨੂੰ ਆਪਣੇ ਬੇਅੰਤੇ ਬੁੱਚ ਨੂੰ ਸੋਧਣ ਵਾਲੇ ਕੌਣ ਸੀ?
ਹੂੰ
ਉਹਨਾਂ ਦੇ ਪੁਲਿਸ ਵਾਲੇ ਸੀਗੇ।
ਹੂੰ
ਇਸ ਕਰਕੇ ਜਦੋਂ ਗੁਰੂ ਕਿਰਪਾ ਕਰਦਾ, ਨਾਲ ਦੀ ਸੇਵਾ ਲੈ ਲੈਂਦਾ ਹੁੰਦਾ। ਇਹ ਨਾ ਸਮਝਣਾ ਚਾਹੀਦਾ ਬਲੌਗਰਾਂ ਨੂੰ ਵੀ ਵੀ ਭਾਈ amritpal singh mehron ਜੇਲ੍ਹ 'ਚ ਚਲਿਆ ਗਿਆ, ਹੁਣ ਸਾਨੂੰ ਖੁੱਲ੍ਹੀਆਂ ਛੁੱਟੀਆਂ ਨੇ। ਇਹ ਤਾਂ ਨਹੀਂ ਹੋ ਸਕਦਾ। ਗੁਰੂ ਨੇ ਆਪ ਹੀ ਸੇਵਾਵਾਂ ਲੈ ਲੈਣੀਆਂ ਨੇ। ਹਾਂ, ਇਹ ਤੁਸੀਂ ਆਪਦਾ ਜਿਹੜਾ ਕਾਰੋਬਾਰ ਆ ਗੰਦ ਪਰੋਸਣ ਦਾ, ਇਹ ਬੰਦ ਕਰ ਦਿਓ। ਪੰਜਾਬ ਦੇ ਵਿੱਚ ਇਹ ਨਹੀਂ ਚੱਲਣ ਦਿੱਤਾ ਜਾਊਗਾ। ਤੇ ਜਿਹੜੇ ਸਿੰਘ ਨੇ ਆਉਂਦੇ ਜਾਂਦੇ ਰਹਿੰਦੇ ਨੇ, ਤੇ ਗੁਰੂ ਨਾਨਕ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਪਤਾ ਨਹੀਂ ਕਿਹੜੇ ਸਿੰਘਾਂ ਤੋਂ ਸੇਵਾ ਲੈਣੀ ਆ। ਇਹ ਗੰਦ ਬੰਦ ਕਰਕੇ ਹੋਰ ਤੁਸੀਂ ਜਿਹੜੇ ਕਾਰੋਬਾਰ ਉਹ ਕਰ ਲਓ।
ਬਹੁਤ ਧੰਨਵਾਦ ਖਾਲਸਾ ਜੀ, ਤੁਸੀਂ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜੋ ਕੁਝ ਇਹ ਵਾਪਰਿਆ ਉਸ ਦੀਆਂ ਮਿਲੀਆਂ ਜੁਲੀਆਂ ਪ੍ਰਤੀਕਿਰਿਆਵਾਂ ਤੇ ਅਸੀਂ ਚਰਚਾ ਕੀਤੀ ਹੈ, ਜਿਸ ਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਹੋਰਾਂ ਨੇ ਕਿਹਾ ਹੈ ਕਿ ਜੋ ਕੁਝ ਹੋਇਆ ਉਹ ਬਿਲਕੁਲ ਠੀਕ ਹੋਇਆ, ਇਸੇ ਤਰ੍ਹਾਂ ਹੋਣਾ ਚਾਹੀਦਾ ਸੀ, ਤਾਂ ਕਿ ਜਿਹੜੇ ਬਾਕੀ ਵੀ ਨੇ ਇਸ ਰਾਹ ਤੇ ਚੱਲੇ ਹੋਏ ਨੇ ਜਾਂ ਚੱਲਣ ਬਾਰੇ ਸੋਚ ਰਹੇ ਆ, ਉਹਨਾਂ ਤੱਕ ਇੱਕ ਸੁਨੇਹਾ ਜ਼ਰੂਰ ਜਾਏਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ।